ਅੱਗੇ ਵੱਜੀ ਸੀ ਨਾ, ਮੁੜ ਕੇ ਭੱਜ ਗਈ ਨਾ ਪਿੰਡ ਨੂੰ।
ਤੁਸੀਂ ਚਪੇੜ ਮਾਰ ਕੇ ਵਿਖਾਈ ਦੋ ਮੈਨੂੰ ਪਹਿਲਾਂ। ਅੱਗੇ ਮਾਰੀ ਨਾ, ਅੱਗੇ ਤੇ ਮੈਂ ਕੁਛ ਕਿਹਾ ਨਹੀਂ, ਤੇ ਹੁਣ ਮੈਂ ਉੱਥੋਂ ਤੱਕ ਪਹੁੰਚਾਊਗੀ ਨਾ ਜਿੱਥੋਂ ਤੱਕ ਤੁਸੀਂ ਪਹੁੰਚੇ ਨਾ ਹੋਗੇ।
ਤੇਰਾ ਹੋ ਗਿਆ ਦਿਮਾਗ ਖਰਾਬ, ਠੀਕ ਹੈ ਨਾ? ਤੈਨੂੰ ਫੋਨ ਮਿਲਿਆ, ਤੈਨੂੰ ਚਲਾਉਣਾ ਨਹੀਂ ਆਉਂਦਾ ਬਸ।
ਚਲਾਉਣਾ ਨਹੀਂ ਆਉਣ ਡਿਆ। ਇੱਕ ਚੀਜ਼ ਮੰਗੀ ਤੇ ਛੇਤੀ ਛੇਤੀ ਗੱਲਾਂ ਸੁਣਾ ਦਿੰਦੇ ਆ।
ਓਏ ਟੇਕੇ ਬੈਂਦੀ ਨਹੀਂ ਕਿਤੇ ਮੰਮੀ ਇਹ।
ਮੰਮੀ, ਤੁਸੀਂ ਤੇ ਚੁੱਪ ਹੀ ਕਰ ਜਾਓ ਨਾ। ਆ ਫੋਨ ਨੂੰ ਫੜ ਲਓ, ਇਹ ਚ ਗੇਮ ਭਰ ਲਓ, ਮਾਂ ਪੁੱਤ ਖੇਡਦੇ ਰਿਹਾ ਕਰੋ ਦੋਵੇਂ।
ਉਹ ਆ ਗਿਆ ਵੀਰ, ਬਸ ਮੈਂ ਆ ਗਿਆ, ਦੁਕਾਨ ਨਾ ਬੰਦ ਕਰਿਓ, ਹੁਣੇ ਲੈਣ ਆ ਗਿਆ ਬਸ ਮੈਂ। ਸੰਦੀਪ, ਮੈਂ ਆ ਗਿਆ ਤੇਰਾ ਫੋਨ ਲੈ ਕੇ।
ਆ ਗਈ, ਆ ਗਈ। ਲੈ, ਇੱਕ ਤੇ ਕਾਹਲੀ ਬੜੀ ਹੁੰਦੀ ਇਹਨਾਂ ਨੂੰ, ਚੱਲ ਵੀ ਗਏ, ਗੱਲ ਵੀ ਨਹੀਂ ਸੁਣੀ। ਇੰਨਾ ਹੀ ਕਹਿ ਗਏ ਆ ਕਿ ਫੋਨ ਲੈਣ ਚੱਲਿਆ ਵਾਂ। ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਕਿਤੇ ਅੱਡੇ ਤੋਂ ਨਾ ਚੁੱਕ ਲਿਆਉਣ ਫੋਨ। ਮੈਂ ਤੇ ਸ਼ਹਿਰੋਂ ਲਿਆਉਣਾ ਸੀ ਨਵਾਂ ਫੋਨ, ਇੱਥੋਂ ਲੈਣ ਦਾ ਤੇ ਫੇਰ ਖਰਾਬ ਹੋ ਜਾਣਾ ਵਾ। ਚੱਲ ਖੁਸ਼ੀ ਤੇ ਬੜੀ ਹੋਣ ਡਈ ਵੈਸੇ ਮੈਨੂੰ ਕਿ ਮੇਰਾ ਨਵਾਂ ਫੋਨ ਆਉਣਾ ਵਾ, ਕੋਈ ਪਤਾ ਨਹੀਂ ਆ ਕਿ ਸ਼ਹਿਰੋਂ ਲੈ ਆਉਣ। ਚੱਲ ਇਦਾਂ ਕਰਦੀ ਆ, ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਚਾਹ ਬਣਾ ਕੇ ਰੱਖ ਲੈਣੀ ਸਵਾਦ ਜੀ, ਮੇਰਾ ਅੱਜ ਨਵਾਂ ਫੋਨ ਆਉਣਾ ਵਾ।
ਆਹ ਸਾਈਕਲ ਕਿਹਦਾ ਲੱਗਾ ਵਾ? ਕਿਹੜਾ ਆ ਗਿਆ ਵਾ ਹੁਣ? ਬੱਲੇ ਹੁੰਦਿਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਕਦੋਂ ਕਦੋਂ ਆਇਆ ਵਾ?
ਮੈਨੂੰ ਬਸ ਆ ਥੋੜਾ ਟਾਈਮ ਹੀ ਹੋਇਆ ਜੀ।
ਅੱਛਾ ਅੱਛਾ, ਇਕੱਲਾ ਹੀ ਆਇਆ ਵਾ?
ਹਾਂ। ਆਹੋ, ਇਕੱਲਾ ਹੀ ਆਇਆ।
ਠੀਕ ਆ, ਤੇ ਲੈ ਆਉਣਾ ਸੀ ਨਾਲ ਉਹਨਾਂ ਨੂੰ ਵੀ।
ਨਹੀਂ, ਉਹ ਬਸ ਇਦਾਂ ਹੀ ਕੰਮ ਕਾਰ ਹੀ ਘਰੇ ਬੱਚਿਆਂ ਦਾ ਕਰਕੇ ਫਿਰ।
ਆਹੋ, ਇਹ ਤੇ ਹੈ ਹੀ ਆ, ਫਿਰ ਘਰ ਵੀ ਜ਼ਰੂਰੀ ਆ।
ਹਾਂਜੀ, ਕਿੱਧਰ ਗਏ ਤੁਸੀਂ?
ਉਹ ਕੋਹ ਨਹੀਂ ਜਾਣਾ ਕਿੱਥੇ ਆ, ਫਸਲ ਤੈਨੂੰ ਪਤਾ ਹੁਣ ਪੱਕੀ ਆ ਤੇ ਤਾਰਾਂ ਤੂਰਾਂ ਬੜੀਆਂ ਲੰਘਦੀਆਂ ਉੱਥੋਂ ਦੀ, ਤੇ ਉਹ ਫੇਰਾ ਫੂਰਾ ਮਾਰਨਾ ਪੈਂਦਾ ਉੱਥੇ।
ਹਾਂ, ਇਹ ਤੇ ਹੈ। ਆਹੋ, ਚਲੋ ਵਧੀਆ ਵਾ, ਕਣਕਾਂ ਹੁਣ ਪੱਕੀਆਂ ਵਾ।
ਉਹ ਤੇ ਨਾਲੇ ਪੱਠੇ ਪੁੱਠੇ ਵੱਢ ਕੇ ਆਏ ਆ।
ਅੱਛਾ ਅੱਛਾ।
ਉਹ ਦੋ ਤਿੰਨ ਪੰਡਾਂ ਵੱਢ ਦਈਦੀਆਂ ਵਾ ਤੇ ਦੋ ਦਿਨ ਲੰਘਾ ਲਈਦੇ ਆ, ਇੱਕੋ ਤੇ ਮਹੀਂ ਆ ਤੈਨੂੰ ਪਤਾ।
ਅੱਛਾ। ਆਹੋ, ਠੀਕ ਹੈ ਚਲੋ।
ਤੇ ਪਹਿਲਾਂ ਤੇ ਸਵੇਰੇ ਗੋਹਾ ਕੂੜਾ ਕੀਤਾ, ਸਾਰਾ ਕੰਮ ਕਰਕੇ ਤੇ ਗਿਆ।
ਅੱਛਾ ਅੱਛਾ। ਅੱਛਾ ਅੱਛਾ।
ਹੋਰ ਸੁਣਾ ਫਿਰ ਠੀਕ ਠਾਕ?
ਆ ਵਧੀਆ ਵਧੀਆ।
ਤੂੰ ਸੁਣਾ ਕੰਮ ਕਰਦਾ?
ਕੰਮ ਕਾਰ ਬਸ ਠੀਕ ਆ, ਕਿ ਵਿੱਚ ਵਾ ਚੱਲੀ ਜਾਂਦਾ, ਵਿੱਚ ਵਾ ਨਹੀਂ।
ਚੱਲ ਕੋਈ ਗੱਲ ਨਹੀਂ, ਆਪੇ ਇਦਾਂ ਹੀ ਦਾਲ ਫੁਲਕਾ ਚੱਲਦਾ ਜੇ, ਹੋਰ ਕੀ ਚਾਹੀਦਾ।
ਆਹੋ, ਚਲੋ ਮਹਾਰਾਜ ਚਲਾਉਣ ਡਿਆ ਮਾੜਾ ਮੋਟਾ ਜਿੱਦਾਂ।
ਆਹ ਤੇ ਉਹ ਮੋਟਰਸਾਈਕਲ ਨਹੀਂ ਬਣਾਇਆ ਅਜੇ ਤੂੰ?
ਮੋਟਰਸਾਈਕਲ ਦਿੱਤਾ ਬਾਨੇ, ਤੇ ਉਹ ਠੇਕੇਦਾਰ ਨੇ ਅਜੇ ਪੈਸੇ ਨਹੀਂ ਸੀ ਦਿੱਤੇ।
ਅੱਛਾ
ਤੇ ਪ- ਆਹੋ, ਪੈਸੇ ਨਹੀਂ ਉਹਨੇ ਦਿੱਤੇ ਤੇ ਉਹ ਕਹਿੰਦਾ ਸੀ ਦੇ ਦਿੰਦਾ ਦੇ ਦਿੰਦਾ ਕਰਨ ਡਿਆ ਕਿੰਨੇ ਦਿਨ।
ਅੱਛਾ, ਉਹਨੇ ਪੈਸੇ ਨਹੀਂ ਦਿੱਤੇ? ਉਹ ਨਹੀਂ, ਥੋੜੇ ਬਹੁਤੇ ਤੇ ਆਪਣੇ ਕੋਲ ਰੱਖਿਆ ਕਰ। ਪੰਜ ਛੇ ਸੌ ਰੁਪਈਆ ਦਿਹਾੜੀ ਆ, ਪੰਜ ਸੌ ਰੁਪਈਆ ਰੋਜ਼ ਦਾ ਖਾ ਜਾਂਦੇ ਤੁਸੀਂ। ਉਹ ਦਿਹਾੜੀਆਂ ਲਾ ਲਾ ਤੇ ਲੋਕਾਂ ਨੇ ਕਮਰੇ ਪਾਲੇ ਆ, ਤੇ ਤੇਰੇ ਕੋਲ ਮੋਟਰਸਾਈਕਲ ਨਹੀਂ ਲਿਆਂਦਾ ਜਾਣ ਡਿਆ, ਤੇ ਅਜੇ ਤੇ ਕਮਰੇ ਪਾਉਣੇ ਆ। ਜੇ ਉਹ ਹਾਲਾਤ ਰਹੇ ਤੇ ਕਿੱਦਾਂ ਦਿਨ ਲੰਘਣੇ ਆ?
ਮੇਰੇ ਹਿਸਾਬ ਨਾਲ ਤੂੰ ਦਿਹਾੜੀ ਨਹੀਂ ਗਾ ਜਾਂਦਾ।
ਉਹ ਪੈਰ 'ਤੇ ਸੱਟ ਲੱਗ ਗਈ ਭਾਜੀ, ਉਹਦਾ ਕਰਕੇ ਫਿਰ ਨਾ ਦਿਹਾੜੀ ਗਿਆ ਜਾਇਆ ਗਿਆ, ਪੈਸਿਆਂ ਦੀ ਵੀ ਕਮੀ ਹੋ ਗਈ।
ਹੂੰ ਕਿੰਨੀ ਕੁ ਲੱਗੀ ਸੀ ਸੱਟ?
ਸੱਟ ਵਾਹਵਾ ਹੀ ਆ, ਵੱਜਾ ਪੈਪ ਜਿਹਾ ਤੇ ਪੱਟੀਆਂ ਪੁੱਟੀਆਂ ਕਰਾਉਂਦਾ ਰਿਹਾ ਆ।
ਉਹ ਇੰਨੀ ਕੁ ਸੱਟ ਤੇ ਦੱਸ ਝੱਲਣੀ ਪੈਂਦੀ ਆ ਬੰਦੇ ਨੂੰ, ਦਿਹਾੜੀਦਾਰ ਨੂੰ ਤਾਂ ਲੱਗਦੀਆਂ ਰਹਿੰਦੀਆਂ ਵਾ।
ਉਹ ਤੇ ਗੱਲ ਤੁਹਾਡੀ ਠੀਕ ਜੇ, ਪਰ ਉਹ ਪੈਰ ਦਰਦ ਹੀ ਬੜਾ ਕਰਦਾ ਸੀ ਤੇ।
ਹੂੰ ਉਹ ਚੱਲ ਹੁਣ ਠੀਕ ਵਾ ਨਾ?
ਆਹੋ, ਹੁਣ ਫਰਕ ਆ।
ਤੇ ਦਿਹਾੜੀ ਨਾ ਤੋੜਿਆ ਕਰ, ਚੱਲ ਜਿਆ ਕਰ।
ਆਹੋ, ਜਦੋਂ ਹੁਣ ਜਾਈਦਾ ਮਿਲਦੀ ਆ ਜਦੋਂ, ਉਦੋਂ ਤੇ ਚੱਲ ਜਾਈਦਾ ਸੀ।
ਆਹੋ। ਚੱਲ ਚੰਗਾ ਵਾ ਕਿ ਜਾਨਾ ਵਾ ਤੇ। ਤੇ ਪੀਤਾ ਚਾਹ ਪਾਣੀ ਕਿ ਨਹੀਂ?
ਆਹੋ। ਅਹ ਗਈ ਆ ਭੈਣ, ਆਂਦੀ ਮੈਂ ਲਿਆਉਂਦੀ ਆ ਬਣਾ ਕੇ।
ਚੱਲ ਠੀਕ ਆ, ਆਉਂਦੀ ਆ ਆਪੇ। ਉਹ ਲੈ ਆਉਣਾ ਸੀ ਚਾਹ ਪਾਣੀ ਕੋਈ।
ਆਪ ਕਦੀ ਕੰਮ ਨੂੰ ਹੱਥ ਨਹੀਂ ਲਾਇਆ, ਫਰਾਂ ਵੇਖ ਕਿੱਡੀਆਂ ਤਗੜੀਆਂ ਮਾਰਨ ਡਿਆ ਈ। ਜੇ ਮੈਂ ਆਇਆ ਹੀ ਹਾਂ ਤੇ ਕਿੱਡਾ ਦੁਖੀ ਹੋ ਗਿਆ ਤੇ ਉਹ ਫੋਨ ਫੜ ਕੇ ਬਹਿ ਗਏ। ਮਾੜੇ ਬੰਦੇ ਨੂੰ ਵੇਖ ਲੈ ਲੋਕ ਕਿੱਦਾਂ ਝਾੜ ਝਾੜ ਮਾਰਦੇ ਆ। ਆਹ ਵੇਲਾ ਕੁੜੀ ਨੂੰ ਦਵਾਈ ਨਹੀਂ ਲਿਆ ਕੇ ਦਿੱਤੀ ਜਾਣ ਡਈ।
ਚੱਲ ਹਿੰਦਿਆ ਤੂੰ ਬਹਿ ਹਾਂ ਤੇ ਮੈਂ ਪਾਣੀ ਡਾਲਾਂ।
ਠੀਕ ਹੈ ਭਾਜੀ।
ਆਹੋ
ਆ ਲਓ ਚਾਹ।
ਚੱਲ ਪੀਂਦਾ ਆਪੇ ਚਾਹ, ਮੈਂ ਪਾਣੀ ਡਾਲਾਂ ਡੰਗਰ ਨਾਲ।
ਮੇਰੀ ਗੱਲ ਸੁਣੋ, ਦਸ ਦੋ ਮਿੰਟ ਲਾਗੇ ਬਹਿ ਜਾਓ।
ਉਹ ਸਵੇਰ ਦਾ ਡਾਇਆ ਨਹੀਂ,
ਹਾਂ, ਹੁਣ ਪਾਣੀ ਤੇ ਕਿੰਨਾ ਕੁ ਲੇਟ ਹੋ ਚੱਲਿਆ ਵਾ ਕਿਤੇ।
ਉਹ ਡਾਇਆ ਨਹੀਂ ਸਵੇਰ ਦਾ ਤੇ ਮਰਨ ਦੀ ਹੋਣੀ ਆ ਵਿਚਾਰੀ। ਆਪੇ ਪੀਂਦਾ ਵਾ ਚਾਹ, ਜੇ ਇੱਥੇ ਹੀ ਆ ਤੂੰ।
ਆਹ ਕੋਈ ਗੱਲ ਨਹੀਂ।
ਆਹੋ ਪੀ ਲਾ ਤੂੰ ਚਾਹ।
ਫੜ ਲਓ ਵੀਰ ਜੀ, ਚਾਹ ਪੀ ਲਓ। ਤੇ ਉਹ ਵੀਰ ਜੀ, ਮੈਂ ਪੁੱਛਣਾ ਸੀ ਵੀ ਉਹ ਭਾਬੀ ਜਾਂਦੇ ਆ ਹਲੇ ਵੀ ਕਿ ਜਾਂ ਘਰੇ ਹੀ ਹੁੰਦੇ ਹੁਣ?
ਆਹੋ, ਬਹੁਤ ਜਾਂਦੇ ਆ।
ਅੱਛਾ ਅੱਛਾ।
ਹੂੰ।
ਤੇ ਚੱਲ ਹੁਣ ਹਟ ਜਾਣਾ ਸੀ, ਨਹੀਂ ਤੇ ਜੇ ਹੁਣ ਤੁਸੀਂ ਜਾਣ ਲੱਗ ਪਏ ਸੀ ਤੇ।
ਉਹ ਨਹੀਂ, ਆਪਣੇ ਫਿਰ ਨਿਆਣਿਆਂ ਦੀਆਂ ਫੀਸਾਂ ਫੂਸਾਂ ਦੇਣੀਆਂ ਸੀ ਤੇ ਮੇਰੇ ਕੋਲ ਤੇ ਮੋਟਰਸਾਈਕਲ ਨਹੀਂ ਲਿਆਂਦਾ ਜਾਣ ਡਿਆ ਤੇ ਫਿਰ ਹੋਰ ਕੀ ਕਰਨਾ।
ਚੱਲ ਮੈਂ ਕਿਹਾ ਐਵੇਂ ਫਿਰ ਲੋਕੀ ਰਿਸ਼ਤੇਦਾਰ ਵੀ ਗੱਲਾਂ ਕਰਦੇ ਆ, ਆਖਣਾ ਲੈ ਕੋਈ ਕੰਮ ਕਰਦੀ ਚਾਹੇ ਕਿੱਦਾਂ ਵਾ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਵਾ।
ਕਰਦੇ ਤੇ ਤੈਨੂੰ ਪਤਾ ਹੀ ਆ, ਗਰੀਬਾਂ ਨੂੰ ਸਾਰੇ ਗੱਲਾਂ ਕਰਦੇ ਹੀ ਆ।
ਨਾ।
ਆਪਣੇ ਹੀ ਨਹੀਂ ਹਟਦੇ ਤੇ ਲੋਕਾਂ ਨੇ ਕੀ ਕਹਿਣਾ।
ਆਹੋ, ਉਹ ਤੇ ਹੈ ਹੀ ਆ।
ਤੇ ਮੈਂ ਕਿਹਾ ਵੀ ਚੱਲ ਲਾ ਲਾ ਤੂੰ ਹੁਣ ਇੱਕ ਮਹੀਨਾ ਤੇ ਮੇਰਾ ਹੁਣ ਕੰਮ ਚੱਲ ਪੈਣਾ, ਫਿਰ ਹਟਾ ਲਾਂਗੇ ਉਹਨੂੰ।
ਹੂੰ। ਚੱਲ ਕੋਈ ਗੱਲ ਨਹੀਂ ਆ, ਟਾਈਮ ਪਾਸ ਹੋਈ ਜਾਂਦੇ ਆ ਵਧੀਆ, ਹੋਰ ਕੀ ਚਾਹੀਦਾ ਵਾ।
ਆਹ ਤਾਂ ਹੀ ਕਰਕੇ ਉੱਦਾਂ ਭਾਵੇਂ ਤੇ ਮੈਂ ਲੈ ਹੀ ਆਉਂਦਾ ਨਾਲ, ਤੇ ਉਹ ਫਿਰ ਉੱਥੇ ਅੱਜ ਗਈ
ਹੂੰ। ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ ਆ, ਪਤਾ ਹੀ ਆ ਆਪਣੇ ਭੈਣ ਭਰਾ ਦਾ।
ਤੇ ਆਹੋ, ਤੇ ਉਹ ਫਿਰ ਉਹਨਾਂ ਦੇ ਪ੍ਰਾਹੁਣੇ ਪ੍ਰਾਹੁਣੇ ਬੜੇ ਆਉਂਦੇ ਆ।
ਅੱਛਾ ਅੱਛਾ।
ਉਹ ਕਹਿੰਦੀ ਫਿਰ ਤੁਸੀਂ ਲੈ ਆਓ ਪਤਾ ਤੇ ਮੈਂ ਫਿਰ ਬਾਅਦ 'ਚ ਚੱਲ ਜੂੰਗੀ।
ਤੇ ਆਹ ਵੇਖ ਲਓ ਵੀਰ ਜੀ, ਤੁਹਾਡੇ ਸਾਹਮਣੇ ਹੀ ਆ। ਉਹਦਾ ਤੁਸੀਂ ਕਹਿੰਦੇ ਆ ਵੀ ਚਾਹੇ ਬੜੇ ਚੰਗੇ ਆ ਇਹ।
ਹੂੰ।
ਸਾਰਾ ਕੰਮ ਮੈਂ ਕਰਦੀ ਆ, ਡੰਗਰਾਂ ਦਾ ਸਾਰਾ ਕੰਮ ਸਵੇਰੇ ਨਿਬੇੜ ਦੇਣਾ, ਪਾਣੀ ਡਾਹ ਦੇਣਾ। ਆ ਹੁਣ ਬਸ ਹੁਣ ਲਾਗੇ ਬਹਿਣ ਦੇ ਮਾਰੇ ਨਾ ਉੱਠ ਕੇ ਚੱਲ ਗਏ, ਮੈਂ ਪਾਣੀ ਡਾਉਣਾ।
ਹੂੰ। ਉਹ ਤੇ ਕਹਿਣ
ਮੈਂ ਦੱਸੋ ਕੀ ਕਰਾਂ, ਇਹ ਸੱਚੀ ਇੰਨਾ ਤੰਗ ਕਰਦੇ ਕਿ ਜਿਹੜੀ ਕੋਈ ਗੱਲ ਹੀ ਨਹੀਂ ਕਰਨ ਵਾਲੀ ਕਿਤੇ।
ਉਹ ਕਹਿਣ ਡੇ ਕੰਮ ਹੀ ਬੜਾ ਮੈਨੂੰ।
ਕੰਮ ਵੀਰ ਜੀ ਕਾਹਦਾ, ਸਵੇਰ ਦੇ ਮੋਟਰਸਾਈਕਲ ਤੇ ਗਏ ਆ, ਪਤਾ ਨਹੀਂ ਕਿੱਥੋਂ ਆਏ ਆ ਤੇ ਕਿੱਥੋਂ ਨਹੀਂ ਆਏ ਹੈਗੇ।
ਹੂੰ।
ਬਸ ਫੇਰਾ ਤੋਰਾ ਹੀ ਨਹੀਂ ਮੁੱਕਦਾ, ਕੰਮ ਕਿਹੜੇ ਵੇਲੇ ਕਰਨਾ ਵਾ।
ਚੱਲ ਕੋਈ ਨਹੀਂ, ਤੂੰ ਦਿਲ ਨਾ ਛੱਡ, ਕੋਈ ਗੱਲ
ਕੀ ਕਰਾਂ ਵੀਰ ਜੀ, ਸੱਚੀ ਬੜੀ ਔਖੀ ਆ ਮੈਂ।
ਕੀ ਕਰਨਾ।
ਪੱਠਿਆਂ ਦੀਆਂ ਦੋ ਦੋ ਤਿੰਨ ਤਿੰਨ ਪੰਡਾਂ ਮੈਂ ਵੱਢ ਕੇ ਲਿਆਉਣੀ ਆ। ਆ ਤੁਹਾਡੇ ਸਾਹਮਣੇ ਨਾ ਕਰਦਾ ਕਿ ਮੈਂ ਕਰਦਾ ਆ।
ਆਹੋ ਫਿਰ ਬਸ ਉਹ ਬੈਠਾ ਹੀ ਦਸ ਮਿੰਟ ਬੈਠਾ, ਉਹ ਵੀ ਫੋਨ ਫੜ ਲਿਆ ਉਹਨੇ ਮੇਰੇ ਲਾਗੇ, ਕੋਈ ਗੱਲਬਾਤ ਸੁਣੀ ਨਹੀਂ ਚੱਜ ਨਾਲ।
ਉਹ ਹੀ ਕਿ ਕੀ ਕਰਨਾ ਵਾ, ਸੱਚੀ ਇੰਨਾ ਔਖਾ ਟਾਈਮ ਲੰਘਦਾ ਵਾ ਨਾ, ਇਹੋ ਜਿਹੀ ਜ਼ਿੰਦਗੀ ਕੋਲੋਂ ਕੀ ਥੁੜਿਆ ਵਾ, ਇੰਨਾ ਕਿਤੇ ਤੰਗ ਕਰਦੇ ਜਿਹੜੀ ਕੋਈ ਗੱਲ ਨਹੀਂ ਕਰਨ ਵਾਲੀ।
ਕਿਸਮਤ ਦੇ ਲੇਖੇ ਜੋਖੇ ਆ, ਕੀ ਕਰਨਾ ਫਿਰ। ਉਦੋਂ ਤੇ ਆਪਾਂ ਸਮਝਿਆ ਵੀ ਬੜੇ ਚੰਗੇ ਆ ਬੰਦੇ, ਵੀ ਚਲੋ ਵਧੀਆ ਘਰ ਬਾਰ ਵਾ ਤੇ ਕਰ ਲੈਂਦੇ ਆ। ਹੁਣ ਸਾਨੂੰ ਇੰਨਾ ਪਤਾ ਹੁੰਦਾ ਤੇ ਕੀ ਲੋੜ ਸੀ।
ਉਹ ਹੀ ਕਿ ਚਲੋ ਕੋਈ ਗੱਲ ਨਹੀਂ, ਬੈਠੋ ਤੁਸੀਂ ਤੇ ਮੈਂ ਰੋਟੀ ਤਾਂ ਕਰਦੀ ਆ।
ਨਹੀਂ, ਮੈਂ ਨਹੀਂ ਰੋਟੀ ਖਾਣੀ, ਮੈਂ ਜਾਣਾ ਵਾ ਛੇਤੀ, ਤੈਨੂੰ ਪਤਾ ਮੈਨੂੰ ਸਾਈਕਲ ਤੇ ਟਾਈਮ ਬੜਾ ਲੱਗ ਜਾਣਾ ਜਾਂਦੇ।
ਆਹੋ ਚੱਲ ਹੈ ਤੇ ਸਹੀ, ਰੋਟੀ ਪੱਕੀ ਆ।
ਨਹੀਂ, ਮੈਂ ਚੱਲਦਾ।
ਲੈ ਹਿੰਦਾ ਆ।
ਮਾਸੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਹਾਂਜੀ ਠੀਕ ਹੈ, ਵਧੀਆ।
ਚਲੋ ਵਧੀਆ ਚਾਹੀਦਾ।
ਹਾਂ, ਹੋਰ ਸੁਣਾਓ ਸਿਹਤਾਂ?
ਬਸ ਠੀਕ ਆ, ਬੜੇ ਦਿਨਾਂ ਬਾਅਦ ਫੇਰਾ ਮਾਰਿਆ।
ਬਸ ਮਾਸੀ ਇੱਦਾਂ ਹੀ ਟਾਈਮ ਨਹੀਂ ਲੱਗਾ ਤੇ ਭੈਣ ਵੀ ਦੱਸਣ ਡਈ ਵੀ ਮੈਂ ਠੀਕ ਨਹੀਂ ਆ, ਤੇ ਮੈਂ ਜਾ ਕੇ ਚੱਲ ਪਤਾ ਹੀ ਲੈ ਆਉਂਦਾ।
ਚੱਲ ਚੰਗਾ ਕੀਤਾ ਪਤਾ ਲੈ ਲਿਆ। ਨਾਲੇ ਤੈਨੂੰ ਕੀ ਗੱਲ ਵਾ, ਤੂੰ ਬੜਾ ਬੁਸਕਣ ਡਈ ਆਂ। ਕੀ ਹੋਇਆ ਤੈਨੂੰ?
ਕੋਈ ਨਹੀਂ ਮੰਮੀ, ਹੁਣ ਆ ਗਈ ਆ।
ਨਹੀਂ ਹੋਇਆ ਤੇ ਹੈਗਾ ਜਾਂ ਆਪਦਾ ਕੁਛ ਦੱਸਣ ਡਈ ਹੁਣੀ ਭਰਾ ਨੂੰ ਰੋ ਰੋ ਕੇ ਵੀ ਮੈਨੂੰ ਦਵਾਈ ਨਹੀਂ ਲੈ ਕੇ ਦਿੰਦੇ, ਮੇਰੇ ਟੈਸਟ ਨਹੀਂ ਕਰਾਉਂਦੇ।
ਨਹੀਂ ਨਹੀਂ ਮਾਸੀ, ਗੱਲ ਤੇ ਕੋਈ ਨਹੀਂ ਹੋਈ, ਉਵੇਂ ਆਪਣੇ ਡਈ ਕਰਨ ਦਿਲ ਜਿਹਾ ਛੱਡਣ ਡਈ, ਮੈਂ ਠੀਕ ਨਹੀਂ ਆ।
ਦਿਲ ਕਾਹਲੀ ਛੱਡਣ ਡਈ, ਕੀ ਨਹੀਂ ਮਿਲਦਾ ਇਹਨੂੰ? ਸਭ ਕੁਝ ਤੇ ਮਿਲਦਾ ਵਾ, ਜਿਹੜੀ ਚੀਜ਼ ਨਹੀਂ ਮਿਲਦੀ ਇਹਨੂੰ ਕਹਿ ਦੱਸ ਦੇ ਤੈਨੂੰ। ਦੱਸ ਹੁਣ ਕੀ ਨਹੀਂ ਮਿਲਦਾ ਤੈਨੂੰ?
ਮੰਮੀ ਜੀ, ਮੈਂ ਤਾਂ ਇਦਾਂ ਦੀ ਕੋਈ ਗੱਲ ਵੀ ਨਹੀਂ ਕੀਤੀ, ਉਹ ਤੇ ਉਦਾਂ ਹੀ ਬਸ ਮਨ ਜਿਹਾ ਮੈਂ ਭਾਰ ਆਇਆ ਤਾਂ ਕਰਕੇ।
ਨਹੀਂ ਪਤਾ ਵਾ ਮੈਨੂੰ ਕੀਤੀ ਆ ਕਿ ਨਹੀਂ ਕੀਤੀ। ਕੱਲ ਵੀ ਉਹਨੂੰ ਫੋਨ ਤੇ ਸਭ ਕੁਝ ਦੱਸਣ ਡਈ ਸੀ, ਮੈਨੂੰ ਦਵਾਈ ਨਹੀਂ ਲੈ ਕੇ ਦਿੰਦੇ, ਮੈਨੂੰ ਆਹ ਨਹੀਂ ਕਰਦੇ, ਉਹ ਨਹੀਂ ਕਰਦੇ। ਹੁਣ ਉਹਦੇ ਸਾਹਮਣੇ ਰੋ ਰੋ ਦੱਸਣ ਡਈ ਆ ਉਹਨੂੰ।
ਵੀਰ ਜੀ, ਮੈਂ ਤਾਂ ਤੁਹਾਨੂੰ ਕੋਈ ਗੱਲ ਨਹੀਂ ਦੱਸੀ, ਤੁਹਾਡੇ ਸਾਹਮਣੇ ਹੀ ਆ।
ਨਹੀਂ ਨਹੀਂ ਮਾਸੀ, ਉਹਨੇ ਤਾਂ ਕੋਈ ਗੱਲ ਵੀ ਨਹੀਂ ਕੀਤੀ, ਬਸ ਇਹੀ ਕਹਿਣ ਡਈ ਵੀ ਮੈਂ ਠੀਕ ਨਹੀਂ ਆ, ਫਰਕ ਜਿਹਾ ਨਹੀਂ ਪੈਣ ਡਿਆ, ਤੇ ਚਲੋ ਚੰਗਾ ਹੋ ਗਿਆ ਤੁਸੀਂ ਆ ਕੇ ਤੇ ਪਤਾ।
ਤੇ ਚੱਲ ਜੇ ਨਹੀਂ ਫਰਕ ਪੈਣ ਡਿਆ ਨਾ ਇੱਥੋਂ ਤੇ ਤੂੰ ਏਦਾਂ ਕਰ ਵੀ ਇਹਨੂੰ ਨਾਲ ਲੈ ਜਾ ਤੇ ਉੱਥੇ ਕਿਸੇ ਡਾਕਟਰ ਨੂੰ ਵਿਖਾਲ ਲਓ, ਸ਼ਾਇਦ ਉੱਥੇ ਹੀ ਫਰਕ ਪੈ ਜੇ ਇਹਨੂੰ, ਇੱਥੇ ਨਹੀਂ ਪੈਣ ਡਿਆ ਤੇ।
ਚਲੋ ਪੈ ਜਾਊਗਾ ਫਰਕ, ਕੋਈ ਨਹੀਂ, ਹੌਲੀ ਨਾ ਮਾਸੀ, ਤੁਸੀਂ ਇੰਨੇ ਗੁੱਸੇ 'ਚ ਨਾ ਹੋਵੋ, ਤੇ ਕੋਈ ਗੱਲ ਨਹੀਂ, ਹੋ ਹੀ ਜਾਂਦਾ ਬੰਦਾ ਜੋ ਠੀਕ ਨਾ ਹੋਏ।
ਗੁੱਸੇ 'ਚ ਆਉਣ ਵਾਲੀ ਵੀ ਹਿੰਦੇ ਕੋਈ ਗੱਲ ਨਹੀਂ ਹੈਗੀ। ਚਾਹੇ ਤੇ ਹੋਵੇ ਨਾ ਵੀ ਇਹਨੂੰ ਕੁਛ ਮਿਲਦਾ ਨਹੀਂ, ਇਹਨੂੰ ਦਵਾਈ ਦਾਰੂ ਨਹੀਂ ਦਵਾਇਆ, ਫੇਰ ਤੇ ਏਦਾਂ ਕਰਦੀ ਵੀ ਚੰਗੀ ਲੱਗਦੀ ਹੈ। ਤੇ ਜੇ ਨਹੀਂ ਹੈ ਤੇ ਤੂੰ ਚੱਲ ਜਾ ਨਾਲ, ਕੋਈ ਗੱਲ ਨਹੀਂ।
ਮੰਮੀ ਜੀ, ਇਦਾਂ ਦੀ ਤੇ ਕੋਈ ਗੱਲ ਵੀ ਨਹੀਂ ਕੀਤੀ ਹੈਗੀ ਵੀ।
ਚੱਲ ਚੱਲ ਭੈਣ ਕੋਈ ਗੱਲ ਨਹੀਂ, ਤੂੰ ਐਵੇਂ ਨਾ ਬੋਲ, ਵੱਡੇ ਆ, ਕੋਈ ਗੱਲ ਨਹੀਂ।
ਤੇ ਫਿਰ ਰੋਣ ਕਾਹਦਾ ਆਉਣ ਡਿਆ ਤੈਨੂੰ?
ਨਹੀਂ ਬੈਠੋ ਵੀਰ ਜੀ, ਮੈਂ ਲਿਆਉਣੀ ਆ ਰੋਟੀ ਪਕਾ ਕੇ।
ਨਹੀਂ, ਰੋਟੀ ਤੇ ਨਹੀਂ ਮੈਂ ਖਾਣੀ।
ਨਹੀਂ ਨਹੀਂ, ਪੱਕੀ ਆ ਹੁਣ।
ਮੈਂ ਨਹੀਂ ਨਹੀਂ ਬਾਊ, ਮੈਂ ਚੱਲ ਜਾਣਾ ਵਾ ਛੇਤੀ, ਤੈਨੂੰ ਪਤਾ ਮੈਂ ਟਾਈਮ ਲੱਗ ਜਾਣਾ।
ਨਹੀਂ ਕੋਈ ਨਹੀਂ, ਬਹੁ ਤੁਸੀਂ।
ਖਾਂਦੀ ਪੀਂਦੀ ਇਦਾਂ ਕਰਦੀ ਆ, ਹਰ ਇੱਕ ਚੀਜ਼ ਮਿਲਦੀ ਆ। ਫੇਰ ਵੀ ਬਸ ਇਦਾਂ ਕਰੀ ਜਾਣਾ ਹੁੰਦਾ ਵਾ। ਚਾਹੇ ਤੇ ਦੱਸੇ ਨਾ ਵੀ ਮਿਲਣ ਕੀ ਨਹੀਂ ਡਿਆ।
ਚੰਗਾ ਫਿਰ ਮਾਸੀ, ਮੈਂ ਚੱਲਦਾ ਵਾਂ ਤੇ ਭੈਣ ਨੂੰ ਮੈਂ ਕਹਿ ਦਿੰਦਾ ਮੈਂ ਰੋਟੀ ਨਹੀਂ ਖਾਣੀ।
ਨਹੀਂ, ਬਹਿ ਜਾ, ਬਣਾਉਣ ਡਈ ਆ ਰੋਟੀ, ਖਾ ਕੇ ਜਾਈ ਹੁਣ।
ਨਹੀਂ ਨਹੀਂ, ਮੈਂ ਲੇਟ ਹੋ ਜਾਣਾ, ਮੈਂ ਕਹਿ ਦਿੰਦਾ ਭੈਣ ਨੂੰ ਰਸੋਈ 'ਚ।
ਆਇਆ ਵੱਡਾ ਏ, ਕਿੱਦਾਂ ਉਹਨੂੰ ਡਈ ਰੋ ਰੋ ਕੇ ਦੱਸਣ ਵੀ ਦੱਸ ਜੇ ਏਡੀ ਦੁਖੀ ਹੈ ਤੇ ਤੂੰ ਉਹਦੇ ਨਾਲ ਚੱਲ ਜਾ ਤੇ ਉਹ ਵੀ ਤੈਨੂੰ ਦਵਾਈ ਦਾਰੂ ਦਵਾ ਦੂਗਾ। ਰੋ ਰੋ ਕੇ ਦੱਸਣ ਡਈ ਇਹਨੂੰ। ਖਾ ਕੇ ਜਾ ਹੁਣ ਰੋਟੀ, ਤੈਨੂੰ ਮੈਂ ਖਵਾਲਦੀ।
ਭੈਣ, ਰਹਿਣ ਦੇ ਰੋਟੀ ਤੇ ਮੈਂ ਚੱਲਿਆ ਵਾਂ ਹੈਂ।
ਵੀਰ ਜੀ, ਰੋਟੀ ਤਾਂ ਬਣ ਚੱਲੀ ਸੀ, ਦਸ ਬਸ ਆਹ ਫੁਲਕੇ ਲਾਉਣ ਲੱਗੀ, ਆਟਾ ਗੁੱਝਾ ਪਿਆ ਸੀ।
ਨਹੀਂ ਨਹੀਂ, ਮੈਂ ਲੇਟ ਹੋ ਜਾਣਾ, ਮੈਂ ਅੱਗੇ ਵੀ ਤੈਨੂੰ ਦੱਸਿਆ ਹੈ।
ਮੇਰੀ ਗੱਲ ਤਾਂ ਸੁਣੋ, ਦੋ ਮਿੰਟ ਲੱਗਣੇ ਸਾਰੇ, ਦਸ ਏਦਾਂ ਹੀ ਜਾਓਗੇ?
ਨਹੀਂ ਨਹੀਂ, ਕੋਈ ਨਹੀਂ, ਮੈਨੂੰ ਭੁੱਖ ਹੀ ਨਹੀਂ ਹੈ, ਕੋਈ ਗੱਲ ਨਹੀਂ ਹੈਂ।
ਚੱਲ ਵੇਖ ਲਓ ਫਿਰ।
ਆਹੋ, ਤੂੰ ਕੋਈ ਨਹੀਂ, ਆਪਣੀ ਸਿਹਤ ਦਾ ਧਿਆਨ ਰੱਖੀ ਤੇ ਦਵਾਈ ਚੱਲ ਜਿਹੜੀ ਵੀ ਖਾਣ ਡਈ ਆ ਟਾਈਮ ਨਾਲ ਖਾਈ ਜਾਈਂ।
ਆਹ ਨਹੀਂ ਨਹੀਂ, ਕੋਈ ਨਹੀਂ, ਚਲੋ ਠੀਕ ਆ ਫਿਰ।
ਚੰਗਾ।
ਆ ਵੀ ਵਧੀਆ ਹੋ ਗਿਆ, ਇਹਦਾ ਫੋਨ ਬਣ ਗਿਆ, ਫੋਨ ਹੀ ਮੰਗਦੀ ਰਹਿੰਦੀ। ਸੰਦੀਪ।
ਆ ਗਈ। ਹਾਏ, ਮੇਰਾ ਨਵਾਂ ਫੋਨ ਆ ਗਿਆ। ਸ਼ੀਸ਼ੇ ਤੇ ਪਾਣੀ ਦੇ ਕੇ ਆਵਾਂ।
ਬਹਿ ਜਾ, ਆ ਜਾ।
ਤੁਸੀਂ ਤੇ ਗੱਲ ਵੀ ਨਹੀਂ ਸੁਣੀ ਮੇਰੀ, ਭੱਜ ਗਏ ਉਸੇ ਵੇਲੇ।
ਓਏ ਆ ਜਾ, ਫੋਨ ਲੈਣ ਗਿਆ ਸੀ ਤੇਰਾ।
ਅੱਛਾ, ਲੈ ਆਈ ਮੇਰਾ ਫੋਨ?
ਆਹੋ ਸੰਦੀਪ, ਉਹ ਨਾ ਰੋਟੀ ਖਾਣ ਜਾਂਦਾ ਦੁਪਹਿਰੇ ਤੇ ਮੈਨੂੰ ਕਿਹਾ ਮੈਂ ਰੁਕੀ ਤੇ ਮੈਂ ਲੈਣ ਆ ਗਿਆ, ਠੀਕ ਆ?
ਅੱਛਾ ਅੱਛਾ।
ਤੇ ਲੈ ਹੀ ਆਇਆ ਫਿਰ ਮੈਂ ਜਾ ਕੇ।
ਚਲ ਵਿਖਾਓ ਤੇ ਸਹੀ।
ਹਲਾ।
ਹਾਏ ਹਾਏ, ਆਹ ਫੋਨ! ਅੱਗ ਲਾਓ ਇਹੋ ਜਿਹੇ ਫੋਨ ਨੂੰ, ਮੈਨੂੰ ਨਹੀਂ ਚਾਹੀਦਾ।
ਉਹ ਸੰਦੀਪ, ਇਹੋ ਫੋਨ ਹੀ, ਹੁਣ ਕਿਹੜਾ ਫੋਨ ਸੀ?
ਮੈਂ ਤਾਂ ਸੋਚਿਆ ਤੁਸੀਂ ਨਵਾਂ ਫੋਨ ਲੈ ਕੇ ਆਉਣਾ, ਮੈਨੂੰ ਤਾਂ ਚਾਅ ਹੀ ਬੜਾ ਸੀ।
ਉਹ ਇਹੋ ਫੋਨ ਠੀਕ ਹੋਣ ਦਿੱਤਾ ਸੀ, ਇਹੋ ਲੈ ਕੇ ਆਉਣਾ ਸੀ।
ਆਹ ਫੋਨ ਵਾ?
ਹੁਣ ਏਦਾਂ ਫੋਨ ਮਾਰਿਆ ਫਿਰ ਡਿਸਪਲੇ ਖਰਾਬ ਹੋ ਜਾਣੀ ਆ।
ਹੁੰਦੀ ਤੇ ਹੁੰਦੀ ਰਵੇ, ਮੈਨੂੰ ਨਹੀਂ ਚਾਹੀਦਾ ਇਹੋ ਜਿਹਾ ਫੋਨ। ਛੱਤੀ ਸੌ ਦੇ ਤੇ ਰਬਟਾਂ ਪਾਈਆਂ ਵਾ।
ਆ ਪੰਦਰਾਂ ਸੌ ਰੁਪਈਆ ਲੱਗ ਗਿਆ ਉੱਤੇ।
ਕਾਹਦਾ ਤੁਸੀਂ ਪੰਦਰਾਂ ਸੌ ਲਾਇਆ ਆ? ਫਿਰ ਉਹਨੇ ਰਬਟਾਂ ਕਿਉਂ ਪਾ ਕੇ ਦਿੱਤੀਆਂ ਵਾ?
ਉਹ ਰਬਟਾਂ ਤਾਂ ਪਾਈਆਂ ਵਾ, ਕਹਿੰਦਾ ਇੱਕ ਜਾਂ ਦੋ ਦਿਨ ਚ ਨਾ ਡਿਸਪਲੇ ਸੈੱਟ ਹੋ ਜਾਂਦੀ ਆ। ਇਹ ਮੈਂ ਸ਼ਾਮ ਨੂੰ ਲਾ ਦੀ ਰਬਟਾਂ।
ਉਹ ਮੈਨੂੰ ਨਹੀਂ ਚਾਹੀਦਾ ਫੋਨ ਇਹੋ ਜਿਹਾ।
ਉਹ ਤੇਰਾ ਫੋਨ ਹੀ ਆ।
ਮੈਨੂੰ ਨਵਾਂ ਫੋਨ ਲਿਆ ਕੇ ਦਿਓ, ਅੱਗ ਲਾਓ ਇਹਨੂੰ, ਮੈਨੂੰ ਨਹੀਂ ਚਾਹੀਦਾ।
ਸੰਦੀਪ, ਫੋਨ ਸੁੱਟਿਆ ਕਿਦਾਂ ਤੂੰ? ਚੀਜ਼ ਦੀ ਨਾ ਕਦਰ ਕਰੀ ਹੁੰਦੀ ਆ, ਜੇ ਮਿਲ ਗਈ ਆ ਤੇ।
ਕੀ ਮਿਲਿਆ ਵਾ? ਉਹ ਸੜਿਆ ਜਿਹਾ ਫੋਨ ਬਣਾ ਕੇ ਲਿਆਤਾ ਵਾ। ਨਵਾਂ ਲਿਆ ਦਿੰਦੇ ਤੇ ਫਿਰ ਕੀ ਹੋ ਚੱਲਿਆ ਸੀ?
ਤੈਨੂੰ ਫੋਨ ਨੂੰ ਕੀ ਹੋਇਆ ਵਾ? ਮਾਰਿਆ ਵਾ ਚੁੱਕ ਕੇ ਤੂੰ।
ਰੱਖ ਲਓ ਆਪਣੇ ਕੋਲ, ਦੇ ਦਿਓ ਆਪਣੀ ਮਾਂ ਨੂੰ, ਮੈਨੂੰ ਨਹੀਂ ਚਾਹੀਦਾ।
ਕਿੰਨਾ ਸੋਹਣਾ ਫੋਨ ਵਾ।
ਤੁਹਾਨੂੰ ਸੋਹਣਾ ਲੱਗਦਾ ਤੁਸੀਂ ਰੱਖ ਲਓ।
ਜੇ ਕਿਤੇ ਫੋਨ ਕੋ ਹੋ ਗਿਆ ਨਾ ਹੁਣ ਤੇ ਫੇਰ ਵੇਖ ਲਈ। ਔਨ ਨਹੀਂ ਹੋਣ ਡਿਆ।
ਹੁੰਦਾ ਤੇ ਹੁੰਦਾ ਰਵੇ, ਹਜੇ ਤੇ ਮੈਂ ਚਲਾ ਕੇ ਨਹੀਂ ਮਾਰਿਆ।
ਚਲਾ ਕੇ ਨਹੀਂ ਮਾਰਿਆ, ਘੱਟ ਵੀ ਨਹੀਂ ਕੀਤੀ।
ਘੱਟ ਨਹੀਂ ਕੀਤੀ।
ਕੀ ਹੋਇਆ, ਕਿਉਂ ਲੜਨ ਡਏ ਜੇ ਤੁਸੀਂ?
ਉਹ ਕੁਛ ਨਹੀਂ ਮੰਮੀ, ਆਜੋ ਬਹਿ ਜਾਓ।
ਹਾਂ।
ਆ ਫੋਨ ਲੈ ਆਇਆ ਬਣਾ ਕੇ।
ਅੱਛਾ।
ਤੇ ਮਾਰਿਆ ਚੁੱਕ ਕੇ ਨੇ ਥੱਲੇ, ਕਹਿੰਦੀ ਇਹ ਨਹੀਂ ਲੈਣਾ, ਮੈਂ ਨਵਾਂ ਲੈਣਾ ਵਾ।
ਆਹ ਨਵਾਂ ਵੀ ਚੱਲ ਮਿਲ ਜੂਗਾ, ਚੱਲ ਇਹ ਪੁਰਾਣੇ ਨਾਲ ਜਿੰਨੇ ਕੁ ਸਰਦਾ ਸਾਰੀ ਜਾ ਨਹੀਂ।
ਮੰਮੀ ਮੈਂ ਨਹੀਂ ਰੱਖਣਾ ਹੈਗਾ ਫੋਨ। ਮੰਮੀ ਮੈਨੂੰ ਨਹੀਂ ਚਾਹੀਦਾ ਇਹੋ ਜਿਹਾ ਫੋਨ।
ਚੱਲ ਕੋਈ ਨਹੀਂ ਆ
ਜਦੋਂ ਮੈਂ ਉਦੋਂ ਮਨਾ ਕੀਤਾ ਸੀ ਕਿ ਮੈਂ ਆਹ ਫੋਨ ਨਹੀਂ ਬਣਵਾਉਣਾ, ਮੈਨੂੰ ਨਵਾਂ ਲੈ ਕੇ ਦਿਓ, ਤੇ ਫਿਰ ਕਿਉਂ ਪੈਸੇ ਲਾਏ ਇੱਥੇ?
ਚੱਲ ਲੱਗ ਗਏ ਪੈਸੇ ਤੇ ਹੁਣ ਜਦ ਫਸਲ ਆਉਂਦੀ ਆ ਤੈਨੂੰ ਫੋਨ ਨਵਾਂ ਲੈ ਦਿੰਦੇ ਆ ਹੋਰ ਕੀ ਕਰਨੀ ਆ ਹੁਣ।
ਬਸ ਮਾਂ ਪੁੱਤਾਂ ਨੇ ਇੱਕੋ ਹੀ ਗੱਲ ਫੜੀ ਆ। ਤੁਹਾਡੇ ਕੋਲ ਪੈਸੇ ਹੈ ਨਹੀਂ ਭਲਾ?
ਤੇ ਜੇ ਹੁੰਦੇ ਤੇ ਫਿਰ ਤੈਨੂੰ ਲੈ ਕੇ ਨਾ ਦਿੰਦੇ ਅਸੀਂ।
ਜੇ ਪੈਸੇ ਹੁੰਦੇ ਫਿਰ ਲਿਆਉਂਦੇ ਨਾ ਨਵਾਂ।
ਸਭ ਕੁਝ ਹੈਗਾ ਤੁਹਾਡੇ ਕੋਲ, ਵੈਸੇ ਕੰਜੂਸੀ ਕਰਦੇ ਰਹਿੰਦੇ ਤੁਸੀਂ।
ਚੱਲ ਜਿੰਨੇ ਕੁ ਚਲਾਉਂਦਾ ਚੱਲਦਾ ਚਲਾਈ ਜਾ ਹਾਂ ਇਹਨੂੰ।
ਮੇਰੇ ਕੋਲ ਨਹੀਂ ਚੱਲਦਾ ਇਹ ਫੋਨ, ਨਾ ਮੈਂ ਲੈਣਾ ਹੀ ਆ, ਠੀਕ ਆ ਨਾ? ਮੈਨੂੰ ਅੱਜ ਮੈਨੂੰ ਅੱਜ ਹੀ ਫੋਨ ਨਵਾਂ ਚਾਹੀਦਾ, ਜਿੱਥੋਂ ਮਰਜ਼ੀ ਲਿਆ ਕੇ ਦਿਓ।
ਉਹ ਕਿਉਂ ਨਹੀਂ ਲੈਣਾ? ਚਲਾਉਣਾ ਪੈਣਾ ਇਹਨੂੰ ਹੀ।
ਤੇ ਜੇ ਨਾ ਲਿਆ ਕੇ ਦੇਵਾਂਗੇ ਤੇ ਫਿਰ ਕਰੇਂਗੀ।
ਤੇ ਲਿਆ ਕੇ ਦੇਣਾ ਪੈਣਾ ਤੁਹਾਨੂੰ।
ਮੰਮੀ ਇਦਾਂ ਨਹੀਂ ਸੁਧਰਨਾ, ਠੀਕ ਹੈ ਨਾ? ਫਿਰ ਅੱਗੇ ਦਾ ਕੰਮ ਕਰਨਾ ਪੈਣਾ ਫਿਰ ਮੈਨੂੰ ਤੇਰੇ ਨਾਲ।
ਕੀ ਕਰਨਾ ਪੈਣਾ?
ਕੀ ਨਾ ਮੁੜ ਕੇ ਭੱਜ ਗਈ ਨਾ ਪਿੰਡ ਨੂੰ।
ਤੁਸੀਂ ਚਪੇੜ ਮਾਰ ਕੇ ਵਿਖਾ ਹੀ ਦੋ ਮੈਨੂੰ ਪਹਿਲਾਂ। ਅੱਗੇ ਮਾਰੀ ਨਾ, ਅੱਗੇ ਤੇ ਮੈਂ ਕੁਝ ਕਿਹਾ ਨਹੀਂ, ਤੇ ਹੁਣ ਮੈਂ ਉੱਥੋਂ ਤੱਕ ਪਹੁੰਚਾਊਗੀ ਨਾ ਜਿੱਥੋਂ ਤੱਕ ਤੁਸੀਂ ਪਹੁੰਚੇ ਨਾ ਹੋਗੇ।
ਤੇਰਾ ਹੋ ਗਿਆ ਦਿਮਾਗ ਖਰਾਬ, ਠੀਕ ਹੈ ਨਾ? ਤੈਨੂੰ ਫੋਨ ਮਿਲਿਆ, ਤੈਨੂੰ ਚਲਾਉਣਾ ਨਹੀਂ ਆਉਂਦਾ ਬਸ।
ਚਲਾਉਣਾ ਨਹੀਂ ਆਉਣ ਡਿਆ। ਇੱਕ ਚੀਜ਼ ਮੰਗੀ ਤੇ ਛੇਤੀ ਛੇਤੀ ਗੱਲਾਂ ਸੁਣਾ ਦਿੰਦੇ ਆ।
ਉਹ ਚੱਲ ਬਹਿ ਜਾ, ਮਾਂ ਨਾਲ ਠੰਡੀ ਹੋ ਜਾ ਚੱਲ।
ਓਏ ਟੇਕੇ ਬੈਂਦੀ ਨਹੀਂ ਕਿਤੇ ਮੰਮੀ ਇਹ।
ਮੰਮੀ ਤੁਸੀਂ ਤੇ ਚੁੱਪ ਹੀ ਕਰ ਜਾਓ ਨਾ।
ਲਾ ਲਾ ਮੈਂ ਤਾਂ ਚੱਲਦੇ ਆ। ਇਹ ਗੱਲ ਚੁੱਪ ਕਰ ਲਈਏ ਤੁਸੀਂ ਸਿਰ ਦੇ ਵਾਲ ਸਗੋਂ।
ਆ ਫੋਨ ਨੂੰ ਫੜ ਲਓ, ਇਹ ਚ ਗੇਮ ਭਰ ਲਓ, ਮਾਂ ਪੁੱਤ ਖੇਡਦੇ ਰਿਹਾ ਕਰੋ ਦੋਵੇਂ ਜਾਣੇ।
ਚਲ ਜਾ, ਚੱਲ ਜਾ ਆਪਣਾ ਕੰਮ ਕਰ ਜਾ ਕੇ। ਦਲਜੀਤ ਸੁਣ ਮੇਰੀ ਗੱਲ, ਇਹਨੂੰ ਪਿਆਰ ਨਾਲ ਵੀ ਸਮਝਾ ਕੇ ਵੇਖ ਲੈ, ਸਾਰੇ ਕੰਮ ਕਰਕੇ ਵੇਖ ਲਏ ਨੇ। ਹੁਣ ਜਿੰਨਾ ਕਿ ਇਹਨਾਂ ਜ- ਹੌਲੀ ਬੋਲੋਗੇ ਨਾ ਤੇ ਓਨੇ ਹੀ ਅਸੀਂ ਚੰਗੇ ਰਵਾਂਗੇ।
ਮੰਮੀ ਮੇਰੇ ਤੇ ਵੱਸੋਂ ਬਾਹਰ ਹੋ ਗਿਆ ਵਾ, ਇਹਨੇ ਇਦਾਂ ਨਹੀਂ ਸੁਧਰਨਾ ਇਹਨੇ।
ਇਹਨੇ ਨਾ ਇਹਨੇ ਗੁੱਸੇ ਨਾ ਪੈਣਾ ਤੇ ਨਾ ਇਹਨੇ ਹੋਤਾ ਵਾ। ਇਹਨੂੰ ਜਿੰਨਾ ਪਿਆਰ ਨਾਲ ਗੱਲ ਕਰ ਲੋਗੇ ਨਾ ਓਨੀ ਇਹਨੇ ਚੰਗੀ ਰਹਿਣਾ ਵਾ ਇਹਨੇ।
ਮੰਮੀ ਪਿਆਰ ਨਾਲ ਹੀ ਆ ਦੱਸ, ਨਹੀਂ ਪੈਸੇ ਕਿ ਤਾਂ ਹੀ ਇਹ ਕੰਮ ਕੀਤਾ ਵਾ, ਮੈਂ ਨਵਾਂ ਨਾ ਲਿਆ ਕੇ ਦਿੰਦਾ।
ਹੂੰ ਚੱਲ ਲਿਆ ਨਵਾਂ ਵੀ ਆ ਜਾਂਦਾ, ਚੱਲ ਕਿ ਕੋਈ ਦਿਨ ਪਾ ਕੇ ਲੈ ਹੀ ਆਉਣਾ ਸੀਗਾ।
ਤੁਸੀਂ ਆਪ ਹੀ ਸਮਝਾ ਲਿਆ ਕਰੋ, ਮੇਰੇ ਤੇ ਵੱਸੋਂ ਬਾਹਰ ਹੋ ਗਈ ਏ। ਮੰਮੀ ਆਹ ਵੇਖ ਲਾ, ਪੰਦਰਾਂ ਸੌ ਦਾ ਫੇਰ ਨੁਕਸਾਨ ਕਰਤਾ ਵਾ, ਫੇਰ ਟੁੱਟ ਗਿਆ ਈ ਉਹ, ਨਾ ਆਉਣਾ ਹੋਣ ਡਿਆ ਈ ਹੁਣ, ਆਹ ਵੇਖ ਲਾ।
ਆਹ ਤੇ ਫਿਰ ਜੀਤ ਇਹਦੇ ਨਾਲ ਟਾਈਮ ਕੱਢਣਾ ਬਹੁਤ ਔਖਾ ਵਾ, ਜ਼ਿਆਦਾ ਹੀ ਔਖਾ ਹੋ ਗਿਆ ਵਾ। ਕੀ ਕਰਾਂਗੇ, ਕੀ ਕਰਾਂਗੇ ਅਸੀਂ?
ਮੰਮੀ ਕਰੀਏ ਕੀ ਦੱਸ ਹੁਣ? ਉਹ ਕਰਨਾ ਕੀ ਆ, ਸਭ ਕੁਝ ਲਟਾ ਦੋ ਉਹਨੂੰ, ਫੇਰ ਬੜੀ ਖੁਸ਼ੀ ਉਹ।
ਹੁਣ ਬਥੇਰਾ ਇਹਨੂੰ ਸਮਝਾ ਕੇ ਵੀ ਵੇਖ ਲਿਆ, ਪਿਆਰ ਨਾਲ ਵੀ ਕਰ ਕਰਕੇ ਵੇਖ ਲਿਆ, ਕਿਸੇ ਕੋਲ ਤੇ ਆਉਂਦੀ ਨਹੀਂ।
ਇਹੋ ਜਿਹੀਆਂ ਨਾ ਘਰ ਨਹੀਂ ਬਣਾਉਂਦੀਆਂ ਹੁੰਦੀਆਂ, ਘਰ ਨੂੰ ਲਟਾਉਂਦੀਆਂ ਹੁੰਦੀਆਂ ਹੀ। ਇਹਨੇ ਪੈਲੀ ਵਗਾਉਣੀ, ਵੇਖ ਲਿਓ ਭਾਵੇਂ।
ਤੇ ਜੇ ਤੇ ਜਿਹੜੇ ਚਾਲੇ ਫੜੇ ਫਿਰ ਇਹੋ ਕੰਮ ਹੀ ਹੋਣਾ ਵਾ।
ਨਾ ਉਹਨਾਂ ਨਾਲ ਰਲ ਕੇ ਰਹਿਣ ਦਿੰਦੀ ਆ, ਨਾ ਇੱਧਰ ਰਲ ਕੇ ਰਹਿੰਦੀ ਆ, ਕਰਨਾ ਨੇ ਬਣ ਕੀ ਆ।
ਜੀਤ ਇੱਕ ਵਾਰੀ ਨਾ ਖਰਚਾ ਕਰਕੇ ਵੇਖ ਲਾ, ਜਿੱਦਾਂ ਵੀ ਆਂਦੀ ਆ ਨਾ ਉਦਾਂ ਹੀ ਕਰਕੇ ਵੇਖ ਲਾ ਤੂੰ। ਜੇ ਫੇਰ ਵੀ ਨਾ ਮੰਨੇਗੀ ਤੇ ਫੇਰ ਚੱਲ ਫਿਰ ਉਹਦੀ ਮਰਜ਼ੀ ਆ ਫਿਰ ਉਹਦੀ।
ਕੋਈ ਗੱਲ ਨਹੀਂ ਮੰਮੀ, ਏਦਾਂ ਕਰਕੇ ਵੇਖ ਲੈਨੇ ਆ।
ਆਹੋ।
ਲਿਮਟ ਚੁੱਕ ਲੈਣਾ ਵਾ ਦੋ ਢਾਈ ਲੱਖ ਰੁਪਈਆ ਇਹਦੀ ਨਾ, ਇੱਕ ਵਾਰੀ ਰੀਝਾਂ ਪੂਰੀਆਂ ਕਰਕੇ ਵੇਖ ਲੈਣਾ ਵਾ, ਦੇਣੇ ਭਲਾ ਕੀ ਕਰਦੀ ਫਿਰ।
ਆਹੋ ਚੱਲ ਫੇਰ ਵੀ ਵੇਖਾਂਗੇ ਵੀ ਕੀ ਕਰ ਲੈਂਦੀ ਆ ਫਿਰ।
ਉਹ ਵੇਖਾਂ ਸਹੀ ਕਰਨ ਕੀ ਡਈ ਹੈ ਭਲਾ।
ਕੀ ਕਰਾਂਗੇ, ਇਹਨੇ ਤੇ ਘਰ ਦਾ ਮੂੰਹ ਜਿਹੜਾ ਦੂਜੇ ਬੰਨੇ ਕਰ ਦੇਣਾ ਵਾ। ਜਿੱਦਾਂ ਦੇ ਇਹਦੇ ਖਰਚੇ ਆ, ਕਿੱਥੋਂ ਇੰਨੇ ਪੂਰੇ ਕਰਨੇ ਆ ਅਸੀਂ? ਉਹ ਜਿਹੜੇ ਦੋ ਚਾਰ ਕਿੱਲੇ ਲੱਭਦੇ ਨੇ ਬਾਹਰ, ਵਿਕ ਜਾਣੇ ਨੇ ਉਹ ਵੀ ਇਸ ਤਰ੍ਹਾਂ ਜੇ ਇਸ ਹਿਸਾਬ ਤੇ ਰਹੀ ਤੇ।
ਦੱਸ ਵੀਰ ਵਿਚਾਰਾ ਉਦਾਂ ਹੀ ਚਲ ਗਿਆ ਈ ਉਹ ਤੇ ਰੋਟੀ ਵੀ ਨਹੀਂ ਖਾ ਕੇ ਗਿਆ। ਸਾਰੀ ਤਿਆਰੀ ਹੋਈ ਦਾ ਆਟਾ ਗੁੱਝਿਆ, ਫੁਲਕੇ ਹੀ ਲਾਉਣੇ ਸੀ।
ਵੇਖਾਂ ਪਰਾਤ ਭਰ ਕੇ ਤੇ ਆਟੇ ਦੀ ਗੁੰਨ ਲਈ ਆ ਤੇ ਸਬਜ਼ੀ ਵੀ ਬਣਾ ਲਈ। ਜਦੋਂ ਮੈਂ ਮਨਾ ਕੀਤਾ ਸੀ ਤੇ ਤੂੰ ਸਬਜ਼ੀ ਕਿਉਂ ਬਣਾਈ?
ਮੰਮੀ ਸਬਜ਼ੀ ਹੁਣ ਰੋਟੀ ਤੇ ਕਾਹੇ ਨਾਲ ਖਵਾ ਲੈਣੀ ਸੀ ਵਿਚਾਰੇ ਨੂੰ।
ਤੇ ਹੁਣ ਖਾ ਕੇ ਨਹੀਂ ਗਿਆ ਫਿਰ ਰੋਟੀ?
ਰੋਟੀ ਅੰਮੀ ਵਿਚਾਰੇ ਨੇ ਕੀ ਖਾਣੀ, ਜਦੋਂ ਤੁਸੀਂ ਗੱਲਾਂ ਹੀ ਉਹਦੇ ਲਾਗੇ ਉਦਾਂ ਦੀਆਂ ਕਰੀ ਜਾਂਦੇ, ਰੋਟੀ ਉਹਨੇ ਕੀ ਖਾਣੀ ਸੀ?
ਨਹੀਂ ਮੈਂ ਮਿੰਟ ਦੀ ਮਿੰਟ ਚਲ ਗਈ ਆ ਤੇ ਮੈਂ ਗੱਲਾਂ ਕਰਤੀਆਂ ਉਹਦੇ ਲਾਗੇ। ਹੈਂ, ਉਦੋਂ ਦੀ ਤੂੰ ਬੈਠੀ ਸੀ ਨਾ ਉਹਦੇ ਲਾਗੇ, ਤੂੰ ਤੇ ਕੋਈ ਗੱਲ ਨਹੀਂ ਕੀਤੀ ਹੋਣੀ।
ਮੰਮੀ ਮੈਂ ਕਿਹੜੀ ਗੱਲ ਕਰਨੀ ਹੁਣ, ਦੁੱਖ ਸੁੱਖ ਤੇ ਭੈਣ ਭਰਾ ਨਾਲ ਕਰਨਾ ਹੀ ਹੁੰਦਾ, ਉਹੀ ਗੱਲਬਾਤ ਕੀਤੀ ਆ।
ਤੇ ਤੂੰ ਏਦਾਂ ਕਰਿਆ ਕਰ ਵੀ ਦੁੱਖ ਸੁੱਖ ਕਰਨਾ ਹੁੰਦਾ ਵਾ ਨਾ ਤੇ ਅੱਠੀਂ ਦਹੀਂ ਦੇਣੀ ਉੱਥੇ ਹੀ ਚਲ ਜਾ ਕਰ, ਉੱਥੇ ਜਾ ਕੇ ਕਰ ਆਇਆ ਕਰ। ਕਿੱਡੀ ਡਈ ਆਉਂਦਿਆਂ ਨੂੰ ਤਿਆਰੀਆਂ ਕਰਨ, ਰੋਟੀ ਖਾਣੀ ਆ ਉਹਨੇ ਤੇ ਭਿੰਡੀਆਂ ਬਣਾ ਲਾ ਤੇ ਉਹ ਕਰ ਲਾ ਜੇ ਕਰ ਲਾ। ਛੱਡ ਕੇ ਗਿਆ ਕਿ ਨਹੀਂ ਹੁਣ ਓਦਾਂ ਹੀ?
ਤੇ ਮੰਮੀ ਫਿਰ ਕੀ ਹੋ ਗਿਆ, ਤੁਸੀਂ ਨਹੀਂ ਖਾਣੀ? ਜੇ ਬਣੀ ਆ ਤੇ ਤੁਸੀਂ ਖਾ ਲਿਓ।
ਨਹੀਂ ਅਸੀਂ ਇੱਕ ਨਾ ਹੀ ਖਾ ਲੈਣੀ ਸੀ, ਦੋ ਦੋ ਬਣਾਉਣ ਦੀ ਜ਼ਰੂਰੀ ਨਹੀਂ, ਉਹ ਕੱਲ ਨੂੰ ਬਣ ਜਾਂਦੀ। ਲਿਆਉਣਾ ਨਹੀਂ ਨਾ ਪੈਂਦਾ ਕੁਛ, ਲਿਆਉਣਾ ਪਵੇ ਤੇ ਫੇਰ ਪਤਾ ਲੱਗੇ।
ਮੰਮੀ ਜਿਹੜਾ ਮਾੜਾ ਬੰਦਾ ਵਾ ਨਾ, ਉਹਨੂੰ ਉਦਾਂ ਵੀ ਨਾ ਗੱਲਾਂ ਕਰਨੋਂ ਹਟਦੇ ਹੀ ਨਹੀਂ ਆ। ਜੇ ਇਹੋ ਹੀ ਕੋਈ ਇੱਥੇ ਤਗੜਾ ਆਇਆ ਹੁੰਦਾ ਨਾ, ਉਹਦੇ ਮਗਰ ਮਗਰ ਤੁਰੇ ਫਿਰਨਾ ਸੀ ਤੁਸੀਂ ਸਾਰਿਆਂ ਨੇ ਹੀ।
ਕੀ ਗੋਲੀ ਮਾਰਤੀ ਉਹਨੂੰ ਅਸੀਂ? ਕੀ ਕਿਹਾ ਉਹਨੂੰ ਮੈਂ?
ਕੀ ਕਿਹਾ ਮੈਂ ਸਾਰਾ ਕੁਝ ਉਹਨੂੰ ਕਹੀ ਜਾਂਦੇ ਸੀ।
ਮੈਂ ਤੇ ਇਹੋ ਕਿਹਾ ਨਾ ਵੀ ਬੁਸਕਣ ਕਾਹਤੋਂ ਡਈ ਆ,
ਵਿਚਾਰੇ ਨੂੰ ਦੋ ਬੁਰਕੀਆਂ ਰੋਟੀ ਵੀ ਨਹੀਂ ਖਾਣ ਦਿੱਤੀ, ਪਤਾ ਨਹੀਂ ਸਵੇਰ ਦਾ ਉਹ ਤੁਰਿਆ ਸੀ ਵੀ ਭੁੱਖਾ ਭਾਣਾ ਵਿਚਾਰਾ ਸਾਈਕਲ ਤੇ ਤੁਰਿਆ ਆਇਆ, ਹੁਣ ਏਦਾਂ ਹੀ ਵਿਚਾਰਾ ਦੋ ਦੋ ਘੁੱਟ ਚਾਹ ਪੀ ਕੇ ਚਲ ਗਿਆ ਕਿਤੇ।
ਵੀ ਕੀ ਨਹੀਂ ਮਿਲਦਾ ਇਹਨੂੰ, ਪੁੱਛ ਇਹਨੂੰ। ਭੁੱਖਾ ਭਾਣਾ ਘਰੋਂ ਰੋਟੀ ਨਹੀਂ ਖਾ ਕੇ ਆਇਆ ਉਹ?
ਤੇ ਮੰਮੀ ਰਾਹ ਚ ਆਉਂਦਿਆਂ ਭੁੱਖ ਲੱਗ ਹੀ ਜਾਂਦੀ, ਕਿੱਡੀ ਦੂਰ ਪਿੰਡ ਵਾ, ਤੁਰ ਵਿਚਾਰਾ ਤੁਰ ਕੇ ਆਇਆ ਸਾਈਕਲ ਤੇ ਤੁਰ ਕੇ ਗਿਆ ਹੁਣ।
ਨਹੀਂ ਤੇ ਸਾਈਕਲ ਤੇ ਆਇਆ ਤੇ ਕੀ ਗੱਲ ਮੋਟਰਸਾਈਕਲ ਨਹੀਂ ਬਣਾਇਆ ਜਾਂਦਾ?
ਚਲੋ ਮਾੜੇ ਨੂੰ ਗੱਲਾਂ ਹੀ ਕਰਨੀਆਂ ਵਾ, ਆਪ ਮਾੜੇ ਨੂੰ ਬ- ਗੱਲਾਂ ਹੀ ਹੋਣੀਆਂ ਵਾ, ਇਹਦੇ ਵਿੱਚ ਕਿਹੜੀ ਗੱਲ ਵਾ।
ਕਿਉਂ ਨਹੀਂ ਅਸੀਂ ਬਣਾ ਕੇ ਦਈਏ? ਤੇਰੇ ਕੋਲ ਤੇ ਬਸ ਰੋਣ ਹੀ ਰੱਖਿਆ ਵਾ, ਕੋਈ ਵੀ ਗੱਲ ਹੁੰਦੀ ਹੈ ਨਾ ਤੇ ਰੋ ਕੇ ਦੱਸ ਦਿਆ ਕਰ ਗਾੜੀਓ, ਆਏ ਗਏ ਨੂੰ ਵੀ ਦੱਸ ਦਿਆ ਕਰ ਤੇ ਸਾਨੂੰ ਵੀ ਦੱਸ ਦਿਆ ਕਰ।
ਇੱਕ ਉਹ ਜਿਹੜਾ ਤੁਹਾਡਾ ਲਾਡਲਾ ਵਾ, ਕਿਤੇ ਦੋ ਮਿੰਟ ਕਿਤੇ ਲਾਗੇ ਨਹੀਂ ਬੈਠੇ ਵੀ ਕਿਤੇ ਬਹਿ ਹੀ ਜਾਈਏ ਕਿਤੇ।
ਤੇ ਕੀ ਕਰਨਾ ਸੀ ਉਹਨੇ ਲਾਗੇ ਬਹਿ ਕੇ? ਕੀ ਕਰਦਾ ਉਹਦੇ ਲਾਗੇ ਬਹਿ ਕੇ ਉਹ?
ਤੇ ਮੰਮੀ ਲਾਗੇ ਥੋੜੀਆਂ ਗੱਲਾਂ ਬਾਤਾਂ ਹੁੰਦੀਆਂ ਵਾ।
ਉਹਨੂੰ ਕੰਮ ਹੀ ਨਾ ਪਾਣੀ ਢਾਉਣ ਡਿਆ ਸੀ ਉਹ, ਸਵੇਰ ਦਾ ਢਾਇਆ ਸੀ ਤੂੰ ਤੇ ਜਾਂ ਤੇ ਢਾਹ ਲੈਂਦੀ ਹਾਂ ਕਰ ਲੈਂਦੀ ਸਾਰਾ ਕੰਮ ਤੇ ਉਹ ਲਾਗੇ ਬਹਿ ਜਾਂਦਾ।
ਬੱਲੇ ਬੱਲੇ ਕੰਮ ਡਾਉਂਦੇ ਆ, ਆਪ ਹੀ ਕੰਮ ਕਰਨ ਦੇ ਆ।
ਸਵੇਰ ਦੀ ਉਹਦੀ ਤਿਆਰੀ ਤੇ ਤੁਰੀ ਫਿਰਦੀ ਆ, ਬਸ ਚਾਹ ਬਣਾਉਣੀ ਆ, ਬਸ ਰੋਟੀ ਪਕਾਉਣੀ ਆ, ਆਹ ਕਰਨਾ ਵਾ, ਉਹ ਕਰਨਾ ਵਾ। ਅਗਲਾ ਦੋ ਮਿੰਟ ਬਹਿ ਕੇ ਤੇ ਗਾਂਹ ਗਿਆ ਵਾ।
ਉਹ ਚਲੋ ਚੰਗਾ ਬਾਬਾ ਆ ਗਿਆ ਵਾ ਨਾ ਭੁੱਲਾ ਚੁੱਕਾ, ਗਾਂਹ ਤੋਂ ਉਹਨੂੰ ਮੈਂ ਕਹਿਣਾ ਵੀ ਤੂੰ ਆਵੀਂ ਨਾ, ਨਾ ਆਵੇ ਨਾ, ਨਾ ਵੀ ਨਾ ਆਊਗਾ।
ਤੇ ਨਾ ਆਵੇ ਨਹੀਂ ਆਉਣਾ ਤੇ।
ਜੇ ਦੋ ਮਿੰਟ ਵਿਚਾਰਾ ਆ ਹੀ ਗਿਆ ਕਿਤੇ ਘੜੀ ਨਾ, ਤੇ ਗੱਲਾਂ ਕਰ ਕਰ ਹੀ ਮਾਰ ਦੇਣਾ ਹੁਣ ਉਹਨਾਂ ਨੇ ਵੀ ਆ ਕਿਉਂ ਗਿਆ ਵਾ ਇੱਥੇ ਉਹ, ਹੱਦ ਹੀ ਹੋਈ ਆ ਕਿਤੇ ਇਹਨਾਂ ਵਾਲੀ ਵੀ ਕਿਤੇ।